ਲੋ ਜੀ, ਰੱਖੜੀਆਂ ਦਾ ਆ ਰਿਹਾ ਤਿਉਹਾਰ ਤੇ ਲਾਤੀ ਸੇਲ, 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 ਸੇਲ। ਲੋ ਜੀ, ਪਿਓਰ ਕੈਮਰਿਕ ਦੇ ਸੂਟ ਲੈ ਕੇ ਆਏ ਆ। ਅੱਜ ਆਪਾਂ ਜਾਖਲ ਮੰਡੀ 'ਚ ਖੜੇ ਆ, ਇੱਕ ਰੇਟ ਵਾਲੀ ਛੋਟੀ ਦੁਕਾਨ ਤੇ। ਬਾਈ ਜੀ, ਕੀ ਧਮਾਕਾ ਕਰਨ ਲੱਗੇ ਹੋ ਇਸ ਤੇ ਰੱਖੜੀਆਂ ਦੇ ਤਿਉਹਾਰ ਤੇ?
ਇਹ ਵੀਰੇ ਪਿਓਰ ਕੈਮਰਿਕ ਹੈ।
ਹਾਂਜੀ।
ਬਾਜ਼ਾਰ 'ਚ ਵਿਕਦੀ ਹੈ ਇੰਡੋ।
ਹਾਂਜੀ।
ਇੰਡੋ ਲੀਜੀ ਬੀਜੀ, ਕੋਈ ਇੰਡੋ ਨਹੀਂ, ਕੋਈ ਲੀਜੀ ਬੀਜੀ ਨਹੀਂ, ਕੋਈ ਪੀਸੀ ਨਹੀਂ।
ਹਾਂਜੀ।
ਪਿਓਰ ਕੈਮਰਿਕ ਕਹਾਂਗੇ ਤਾਂ ਪਿਓਰ ਕੈਮਰਿਕ ਨਿਕਲੂਗੀ। ਵੀਡੀਓ ਦੇ ਵਿੱਚ ਜੋ ਗੱਲ ਕਹਾਂਗੇ ਉਹ ਸਹੀ ਨਿਕਲੂਗੀ 100%।
ਓਕੇ ਜੀ।
ਪਿਓਰ ਕੈਮਰਿਕ ਕਹਾਂਗੇ, ਪਿਓਰ ਕੈਮਰਿਕ ਨਿਕਲੂਗੀ ਵੀਰੇ, ਸਿਰਫ 200 ਰੁਪਏ ਦਾ ਸੂਟ।
ਸਿਰਫ 200 ਰੁਪਏ ਦਾ।
ਸਾਰੇ ਹਿੰਦੁਸਤਾਨ ਦੇ ਰੇਟ ਦੀ ਗਾਰੰਟੀ ਹੈ ਵੀਰੇ। ਪਿਓਰ ਕੈਮਰਿਕ ਤਾਂ ਪਿਓਰ ਕੈਮਰਿਕ ਹੈ, ਸਿਰਫ 200 ਰੁਪਏ ਦਾ ਸੂਟ। ਰੰਗ ਡਿਜ਼ਾਈਨ ਤੁਹਾਡੇ ਸਾਹਮਣੇ ਨੇ।
ਪਹਿਲਾਂ ਤਾਂ ਤੁਸੀਂ ਕਲਰ ਚਾਰਟ ਚੈੱਕ ਕਰ ਲਓ। ਪਿਓਰ ਕੈਮਰਿਕ ਕਿਹਾ ਤਾਂ ਪਿਓਰ ਕੈਮਰਿਕ ਦਾ ਸੂਟ ਮਿਲੂਗਾ। ਪਿਓਰ ਤੁਸੀਂ ਸੂਟ ਦੇਖ ਸਕਦੇ ਹੋ, ਪੂਰਾ ਸੂਟ ਮਿਲੂਗਾ। ਅਗਰ ਕਲਰ ਚਾਰਟ ਦੀ ਗੱਲ ਕਰੀਏ, ਤੁਹਾਨੂੰ ਮੌਕੇ ਤੇ 500 ਤੋਂ ਪਲੱਸ ਕਲਰ ਚਾਰਟ ਮਿਲ ਜਾਣਗੇ ਤੇ ਪਿਓਰ ਦੇ ਹੀ ਕੈਮਰਿਕ ਦੇ ਸੂਟ ਰਹਿਣ ਵਾਲੇ ਆ। ਇਹ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਸੂਟਾਂ ਦੇ ਧਮਾਕੇਦਾਰ ਹਾਂਜੀ।
ਇਸ ਤੋਂ ਇਲਾਵਾ ਆਹ ਦੇਖੋ ਜੀ। ਆਹ ਲਓ ਜੀ, ਪਿਓਰ ਕਾਟਨ ਦਾ ਸੂਟ ਹੈ ਜੀ।
ਹਾਂਜੀ।
ਪਿਓਰ ਕਾਟਨ ਦਾ, ਯਾਨੀ ਕਿ ਫਾਊਂਡਰ ਕੱਪੜਾ ਕੋਈ ਨਹੀਂ, ਪਿਓਰ ਕਾਟਨ ਦਾ ਸੂਟ ਤੇ ਨਾਲ ਪਿਓਰ ਕਾਟਨ ਦਾ ਦੁਪੱਟਾ।
ਨਾਲ ਦੁਪੱਟਾ ਮਿਲੂਗਾ ਜੀ।
ਜਿਹੜਾ ਬਾਜ਼ਾਰ 'ਚ 500 600 ਸੂਟ ਵਿਕਦਾ ਹੈ, ਜਾਖਲ ਮੰਡੀ ਛੋਟੀ ਦੁਕਾਨ ਤੇ ਮਿਲਣਗੇ 600 ਰੁਪਏ ਦੇ ਤਿੰਨ ਸੂਟ।
ਹਾਂਜੀ। ਸਿਰਫ 600 ਰੁਪਏ ਦੇ ਤਿੰਨ ਸੂਟ।
ਦੁਪੱਟਾ 200 ਰੁਪਈਆਂ ਦਾ।
ਲੋ ਜੀ, ਪਹਿਲਾਂ ਤਾਂ ਇਸ 'ਚ ਵੀ ਤੁਸੀਂ ਕਲਰ ਚਾਰਟ ਚੈੱਕ ਕਰ ਲਓ। ਉਹ ਪਿਓਰ ਕੈਮਰਿਕ ਦਾ 200 ਦਾ, ਇਹ ਨਾਲ ਦੁਪੱਟੇ ਦੇ, ਇਹ ਵੀ ਤੁਹਾਨੂੰ 200 ਰੁਪਏ ਦਾ ਮਿਲਣ ਜਾ ਰਿਹਾ। 600 ਰੁਪਏ ਦਾ ਬਾਜ਼ਾਰ 'ਚ ਸਿੰਗਲ ਪੀਸ ਮਿਲਦਾ, ਪਰ ਆਪਾਂ 600 ਰੁਪਏ ਦੇ ਤਿੰਨ ਦੇਣ ਜਾ ਰਹੇ।
ਸੂਟ, ਹਾਂ ਜੀ।
ਤਿੰਨ ਸੂਟ ਦੇਣ ਜਾ ਰਹੇ। ਇਸ ਤੋਂ ਬਾਅਦ ਇਹਨਾਂ ਦੀ ਗੱਲ ਕਰੀਏ।
ਇਸ ਤੋਂ ਬਾਅਦ ਆਹ ਦੇਖੋ ਜੀ।
ਹਾਂਜੀ।
ਪਿਓਰ ਕਾਟਨ ਕੈਮਰਿਕ ਜੀ।
ਹਾਂਜੀ।
ਨਾਲ ਇਹਦੇ ਕੈਮਰਿਕ ਦਾ ਹੀ ਦੁਪੱਟਾ ਹੈ ਜੀ।
ਤੇ ਠੀਕ ਹੈ ਜੀ।
ਇਹ ਪਊਗਾ ਸਿਰਫ 250 ਰੁਪਏ ਰੱਖੜੀ ਸੇਲ ਆਫਰ 'ਚ।
ਲੋ ਜੀ, ਇਹ 250 ਰੁਪਏ ਦਾ ਰਹਿਣ ਵਾਲਾ ਹੈ, ਜਿਹੇ ਜੀ ਕੁਆਲਿਟੀ ਵਧੀ ਜਾਓ, ਤੁਸੀਂ ਦੇਖ ਸਕਦੇ ਹੋ। ਇਸ 'ਚ ਵੀ ਰੰਗ, ਡਿਜ਼ਾਈਨ, ਕਲਰ ਚਾਰਟ ਤੁਹਾਨੂੰ ਬਹੁਤ ਮਿਲ ਜਾਣਗੇ। ਬਾਈ ਜੀ, ਨਿਗਾਹ ਮਾਰ ਲਓ, ਜਿੰਨੇ ਮਰਜ਼ੀ ਲੈ ਲਓ। ਸਟਾਕ ਦੀ ਕੋਈ ਕਮੀ ਤਾਂ ਨਹੀਂ ਵੀਰ ਜੀ?
ਨਾ, ਕੋਈ ਕਮੀ ਨਹੀਂ ਵੀਰੇ, ਚਾਹੇ 1000 ਸੂਟ ਲਿਓ।
ਜਾਂ 1000 ਸੂਟ ਲੈ ਲਓ। ਤੇ ਕੁੜਤੇ ਪਜਾਮੇ ਹਾਂਜੀ।
ਦੇ ਬਾਅਦ ਆ ਜਾ ਵੀਰੇ, ਆਹ ਦੇਖੋ। ਆਹ ਵੱਡੇ ਪਣੇ ਦਾ ਕੁੜਤਾ ਪਜਾਮਾ ਪਿਓਰ ਕਾਟਨ ਦਾ।
ਹਾਂਜੀ।
ਵੱਡੇ ਪਣੇ ਦਾ, ਖੋਲ੍ਹ ਵੀ ਮੁੰਡਿਆ। ਪਿਓਰ ਕਾਟਨ ਦਾ ਵੱਡੇ ਪਣੇ ਦਾ ਕੁੜਤਾ ਪਜਾਮਾ।
ਠੀਕ ਹੈ ਜੀ।
ਆਹ ਦੇਖੋ, ਤੁਹਾਡੇ ਸਾਹਮਣੇ ਕੱਪੜਾ, ਵੱਡਾ ਪਣਾ ਹੈ ਬਾਈ।
ਅੱਛਾ ਜੀ।
500 600 ਰੁਪਏ ਦਾ ਕੁੜਤਾ ਪਜਾਮਾ ਬਾਜ਼ਾਰ 'ਚ ਮਿਲਦਾ ਹੈ। ਛੋਟੀ ਦੁਕਾਨ ਤੇ ਰੱਖੜੀ ਦੀ ਆਫਰ ਲਾਈ ਹੈ।
ਠੀਕ ਹੈ ਜੀ।
ਸਿਰਫ 200 ਰੁਪਏ ਦਾ ਕੁੜਤਾ ਪਜਾਮਾ।
ਸਿਰਫ 200 ਰੁਪਏ ਦਾ।
ਸਿਰਫ 200, ਪਿਓਰ ਕਾਟਨ ਕਹਾਂਗੇ ਤਾਂ ਪਿਓਰ ਕਾਟਨ ਹੋਊਗੀ।
ਲੈ ਜੀ, ਪਿਓਰ ਕਾਟਨ ਦਾ ਭੈਣਾਂ ਦੇ ਲਈ ਤਾਂ ਆਫਰ ਲੈ ਕੇ ਆਏ ਸੀ, ਭਾਈਆਂ ਦੇ ਲਈ ਵੀ ਸਿਰਫ 200 ਰੁਪਏ ਦੇ ਵਿੱਚ।
ਇਹ 'ਚ ਰੰਗਦਾਰ ਮਾਲ ਵੀ ਹੈ, ਚਿੱਟਾ ਮਾਲ ਵੀ ਹੈ।
ਸਾਰੇ ਤਰ੍ਹਾਂ ਦਾ ਮਾਲ ਮਿਲ ਜੂਗਾ। ਤੇ ਇਹ ਲੈਣ ਦੇ ਲਈ ਆਣਾ ਕਿੱਥੇ ਪਊਗਾ ਜੀ?
ਇਹ ਆਪਣਾ ਸਰਕਾਰੀ ਹਸਪਤਾਲ ਦੇ ਵੱਡੇ ਗੇਟ ਦੇ ਸਾਹਮਣੇ।
ਹਾਂਜੀ।
SBI road ਤੇ।
ਹਾਂਜੀ।
ਇੱਕ ਰੇਟ ਵਾਲੀ ਛੋਟੀ ਦੁਕਾਨ।
ਤੇ ਬਾਕੀ ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਲੋਕੇਸ਼ਨ ਦੁਬਾਰਾ ਕਨਫਰਮ ਕਰ ਲਓ। ਬਿਲਕੁਲ ਜਾਖਲ ਮੰਡੀ ਦੇ ਸਰਕਾਰੀ ਹਸਪਤਾਲ ਦੇ ਗੇਟ ਦੇ ਸਾਹਮਣੇ ਦੁਕਾਨ ਹੈ, ਇੱਕ ਰੇਟ ਵਾਲੀ ਛੋਟੀ ਦੁਕਾਨ ਹੈ। ਬਾਕੀ ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਇੱਕ ਵਾਰ ਇਹਨਾਂ ਦੀ ਸ਼ਾਪ ਤੇ ਵਿਜ਼ਿਟ ਜ਼ਰੂਰ ਕਰਿਓ।